ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਕਿਸਮਤ ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਨਿਸ਼ਾ ਵਰਮਾ ਜੀ ਨੇ। ਇਹ ਕਹਾਣੀ ਲੜੀਵਾਰ ਕਹਾਣੀਆਂ ਅਤੇ ਕਈ ਭਾਗਾਂ ਦੇ ਵਿੱਚ ਪ੍ਰਸਾਰਿਤ ਹੋਵੇਗੀ। ਜੇ ਤੁਸੀਂ ਇਸ ਕਹਾਣੀ ਬਾਰੇ ਸ਼ੁਰੂ ਤੋਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਤੇ ਜਾ ਕੇ ਭਾਗ ਪਹਿਲਾ, ਦੂਜਾ ਅਤੇ ਤੀਜਾ ਸੁਣ ਸਕਦੇ ਹੋ, ਕਿਉਂਕਿ ਜੇ ਤੁਸੀਂ ਇਹ ਭਾਗ ਪਹਿਲੀ ਵਾਰ ਸੁਣ ਰਹੇ ਹੋ ਤਾਂ ਤੁਹਾਨੂੰ ਇਸ ਕਹਾਣੀ ਦੀ ਸਮਝ ਨਹੀਂ ਆਉਣੀ। ਇਸ ਲਈ ਤੁਹਾਨੂੰ ਪਹਿਲਾਂ ਪਹਿਲੇ ਤਿੰਨ ਭਾਗ ਸੁਣਨੇ ਪੈਣਗੇ। ਕਹਾਣੀ ਬਹੁਤ ਹੀ ਸੋਹਣੀ ਆ, ਦਿਲ ਨੂੰ ਭਾਵੁਕ ਕਰ ਦੇਣ ਵਾਲੀ ਆ। ਇੱਕ ਕੁੜੀ ਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਸੁਣਨ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਇਸ ਕਹਾਣੀ ਦੇ ਸ਼ੁਰੂ ਵਿੱਚ ਆਪਾਂ ਸਿਮਰਨ ਬਾਰੇ ਪੜ੍ਹਿਆ, ਜੋ ਕਿ ਡਿਊਟੀ ਤੋਂ ਘਰ ਆਉਂਦੀ ਆ ਤੇ ਆਪਣੀ ਲੰਘੀ ਹੋਈ ਜ਼ਿੰਦਗੀ ਬਾਰੇ ਸੋਚਦੀ ਆ, ਕਿਵੇਂ ਉਹਨੇ ਗੁਰਦੀਪ ਨਾਲ ਲਵ ਮੈਰਿਜ ਕੀਤੀ, ਫਿਰ ਉਸ ਤੋਂ ਬਾਅਦ ਉਹਦੇ ਪੇਕਿਆਂ ਨੇ ਉਹਦੇ ਨਾਲ ਸਾਰੇ ਰਿਸ਼ਤੇ ਤੋੜ ਲਏ, ਫਿਰ ਗੁਰਦੀਪ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਉਹਦੇ ਪੇਕੇ ਆ ਜਿਹੜੇ ਗੁਰਦੀਪ ਦੇ ਅੰਤਿਮ ਸੰਸਕਾਰ ਤੇ ਆਏ। ਸਿਮਰਨ ਆ ਜਿਹੜੀ ਉਹ ਦੀਪਕ ਨਾਲ ਪਈ ਆ ਤੇ ਸੋਚਾਂ ਦੇ ਵਿੱਚ ਗੁਆਚ ਗਈ ਤੇ ਸੌਂ ਗਈ। ਅਗਲੇ ਦਿਨ ਸਵੇਰੇ ਉਹਦੀ ਨਣਦ ਪਾਲੀ ਵੇਖਦੀ ਆ ਕਿ ਭਾਬੀ ਹਜੇ ਉੱਠੀ ਨਹੀਂ, ਤਾਂ ਪਾਲੀ ਉੱਠ ਕੇ ਰਸੋਈ ਦੇ ਵਿੱਚ ਜਾ ਕੇ ਚਾਹ ਧਰ ਲੈਂਦੀ ਆ ਤੇ ਉਹ ਵੇਖਦੀ ਆ ਦਰਵਾਜ਼ਾ ਖੋਲ੍ਹ ਕੇ ਕਿ ਸਿਮਰਨ ਦੀਪਕ ਨੂੰ ਨਾਲ ਘੁੱਟ ਕੇ ਪਈ ਆ ਤੇ ਉਹ ਪੂਰੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਪਈ ਆ। ਉਹ ਵੇਖ ਕੇ ਮੁੜ ਜਾਂਦੀ ਆ। ਉਹ ਆਈ ਸੀਗੀ ਕਿ ਆਪਣੀ ਭਾਬੀ ਨੂੰ ਕਹਿਣ ਕਿ ਚਾਹ ਪੀ ਲਾ, ਪਰ ਉਹ ਆਪਣੀ ਭਾਬੀ ਨੂੰ ਸੁੱਤੀ ਵੇਖ ਕੇ ਮੁੜ ਜਾਂਦੀ ਆ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੇਰੀ ਭਾਬੀ ਬਹੁਤ ਦਿਨਾਂ ਬਾਅਦ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਆ, ਵੀ ਚੱਲ ਸੌਂ ਲੈਣ ਦਿਓ। ਜਦੋਂ ਉਹ ਰਸੋਈ ਦੇ ਵਿੱਚ ਕੰਮ ਕਰਦੀ ਆ ਤਾਂ ਸਿਮਰਨ ਨੂੰ ਭਾਂਡਿਆਂ ਦੀ ਆਵਾਜ਼ ਸੁਣਦੀ ਆ ਤੇ ਉਹ ਉੱਠ ਜਾਂਦੀ ਆ। ਉੱਠ ਕੇ ਉਹ ਵੇਖਦੀ ਆ ਕਿ ਅੱਜ ਤਾਂ ਪੂਰਾ ਹੀ ਦਿਨ ਚੜ੍ਹ ਗਿਆ, ਵੀ ਅੱਜ ਮੈਨੂੰ ਜਾਗ ਕਿਉਂ ਨਹੀਂ ਆਈ। ਉਹ ਉੱਠ ਕੇ ਖੜੋਂਦੀ ਆ ਤੇ ਇੰਨੇ ਨੂੰ ਪਾਲੀ ਆ ਜਾਂਦੀ ਆ। ਉਹ ਪਾਲੀ ਨੂੰ ਕਹਿੰਦੀ ਆ ਕਿ ਪਾਲੀ, ਤੂੰ ਮੈਨੂੰ ਜਗਾਇਆ ਕਿਉਂ ਨਹੀਂ, ਜਮਾਂ ਚਿੱਟਾ ਦਿਨ ਚੜ੍ਹ ਗਿਆ। ਪਾਲੀ ਕਹਿੰਦੀ, ਕੋਈ ਗੱਲ ਨਹੀਂ ਭਾਬੀ, ਤੁਸੀਂ ਬੜੇ ਆਰਾਮ ਨਾਲ ਹਨਾ ਅੱਜ ਬੜੇ ਟਾਈਮ ਬਾਅਦ ਗੂੜ੍ਹੀ ਨੀਂਦ ਸੁੱਤੇ ਸੀ, ਵੀ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਤੁਹਾਨੂੰ ਉਠਾਵਾਂ। ਕੋਈ ਗੱਲ ਨਹੀਂ, ਮੈਂ ਹੁਣ ਤੁਹਾਨੂੰ ਕਹਿਣ ਹੀ ਆਈ ਸੀ ਕਿ ਡਿਊਟੀ ਜਾਣਾ, ਨਾਲੇ ਦੀਪਕ ਨੇ ਸਕੂਲ ਜਾਣਾ, ਤੇ ਚਲੋ ਤੁਸੀਂ ਉੱਠ ਗਏ। ਤੁਸੀਂ ਐਂ ਕਰੋ, ਮੈਨੂੰ ਐਂ ਦੱਸੋ, ਚਾਹ ਇੱਥੇ ਲਿਆ ਕੇ ਦੇਵਾਂ ਕਿ ਬਾਹਰ ਆ ਕੇ ਪੀਓਗੇ? ਤਾਂ ਸਿਮਰਨ ਉਹਨੂੰ ਕਹਿੰਦੀ, ਪਾਲੀ, ਚਾਹ ਤਾਂ ਮੈਂ ਬਾਹਰ ਆ ਕੇ ਪੀਊਂਗੀ, ਰਾਤ ਵਾਲੀ ਗੱਲ ਲਈ ਸੌਰੀ, ਮੈਨੂੰ ਨਹੀਂ ਪਤਾ ਲੱਗਿਆ ਹਨਾ ਮੈਂ ਤੈਨੂੰ ਕਿੰਨਾ ਕੁਛ ਬੋਲਤਾ। ਉਹ ਕਹਿੰਦੀ, ਫਿਰ ਕੀ ਆ ਭਾਬੀ, ਤੂੰ ਮੈਨੂੰ ਕੁਝ ਵੀ ਨਹੀਂ ਬੋਲਿਆ, ਦੀਪਕ ਤੇਰੇ ਕੋਲ ਹੈ ਨਹੀਂ ਸੀ, ਤੂੰ ਦੀਪਕ ਨੂੰ ਲੱਭਦੀ ਸੀਗੀ, ਫਿਰ ਕੀ ਹੋ ਗਿਆ, ਵੀਰੇ ਦੇ ਜਾਣ ਤੋਂ ਬਾਅਦ ਤੇਰਾ ਸੁਭਾਅ ਚਿੜਚਿੜਾ ਹੋ ਗਿਆ, ਮੈਨੂੰ ਕੋਈ ਗੁੱਸਾ ਨਹੀਂ। ਸਿਮਰਨ ਉਹਨੂੰ ਕਹਿੰਦੀ ਆ, thank you so much ਪਾਲੀ ਮੈਨੂੰ ਸਮਝਣ ਲਈ, ਜੇ ਤੂੰ ਨਾ ਹੁੰਦੀ ਤਾਂ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ। ਤਾਂ ਪਾਲੀ ਕਹਿੰਦੀ, ਸਵੇਰੇ ਸਵੇਰੇ ਭਾਬੀ ਇੱਦਾਂ ਦੀਆਂ ਗੱਲਾਂ ਨਹੀਂ ਕਰਦੇ ਆਪਾਂ, ਚਲੋ ਤੁਸੀਂ ਦੀਪਕ ਨੂੰ ਉਠਾਓ ਤੇ ਮੈਂ ਇਹਨੂੰ ਨਵਾ ਕੇ ਤਿਆਰ ਕਰ ਦਿੰਦੀ ਆ, ਤੁਸੀਂ ਆਪ ਤਿਆਰ ਹੋ ਜਾਓ, ਡਿਊਟੀ ਜਾਣਾ। ਚਲੋ ਸਿਮਰਨ ਭੱਜ ਕੇ ਉੱਠਦੀ ਆ ਤੇ ਆਪਣੇ ਬੇਟੇ ਨੂੰ ਉਠਾਉਂਦੀ ਆ।
ਪਾਲੀ ਆਪਣੇ ਭਤੀਜੇ ਨੂੰ ਤਿਆਰ ਕਰਦੀ ਆ ਤੇ ਸਿਮਰਨ ਵੀ ਤਿਆਰ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਆਪਣੇ ਮਤਲਬ ਬੱਚੇ ਦਾ ਬੈਗ ਵਗੈਰਾ ਤਿਆਰ ਕਰਦੀ ਆ ਤਾਂ ਉਹਦੇ ਫੋਨ ਦੀ ਘੰਟੀ ਵੱਜਦੀ ਆ। ਫੋਨ ਕਿਸੇ ਨਵੇਂ ਨੰਬਰ ਤੋਂ ਸੀ ਤੇ ਉਹ ਜਦੋਂ ਫੋਨ ਚੱਕਦੀ ਆ ਤਾਂ ਅੱਗੋਂ ਆਵਾਜ਼ ਆਉਂਦੀ ਆ। ਸਿਮਰਨ ਕਹਿੰਦੀ ਆ ਕਿ ਹੈਲੋ, ਕੌਣ ਆ? ਤਾਂ ਅੱਗੇ ਸਿਮਰਨ ਦੀ ਮੰਮੀ ਗੱਲ ਕਰ ਰਹੀ ਸੀ, ਕਹਿੰਦੀ ਹੈਲੋ ਸਿਮਰਨ, ਮੈਂ ਤੇਰੀ ਮਾਂ ਪੁੱਤ, ਤੂੰ ਮੈਨੂੰ ਹੀ ਭੁੱਲ ਗਈ? ਆਪਣੀ ਮਾਂ ਦੀ ਆਵਾਜ਼ ਸੁਣ ਕੇ ਸਿਮਰਨ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਕਹਿੰਦੀ ਆ ਕਿ ਮਾਂ, ਮੈਂ ਤੁਹਾਨੂੰ ਕਿਵੇਂ ਭੁੱਲ ਸਕਦੀ ਆ, ਤੁਸੀਂ ਕਿਵੇਂ ਸਵੇਰੇ ਸਵੇਰੇ ਫੋਨ ਕੀਤਾ? ਤਾਂ ਉਹ ਕਹਿੰਦੀ ਆ ਕਿ ਤੂੰ ਮੇਰੀ ਧੀ ਆ, ਮੈਂ ਤੈਨੂੰ ਫੋਨ ਕਰ ਨਹੀਂ ਸਕਦੀ? ਉਹ ਕਹਿੰਦੀ ਜ਼ਰੂਰ ਕਰ ਸਕਦੀ ਆ ਮਾਂ, ਪਰ ਕਹਿੰਦੀ ਮੈਨੂੰ ਇਸ ਗੱਲ ਦੀ ਹੈ ਨਾ ਖੁਸ਼ੀ ਵੀ ਬਹੁਤ ਆ ਤੇ ਮੈਨੂੰ ਹੈਰਾਨੀ ਵੀ ਆ ਵੀ ਤੁਸੀਂ ਮੈਨੂੰ ਕਿਵੇਂ ਫੋਨ ਕਰ ਲਿਆ। ਉਹ ਕਹਿੰਦੀ ਪੁੱਤ, ਤੂੰ ਮੇਰੀ ਧੀ ਆ, ਅੱਜ ਤੇਰੇ ਤੇ ਰੱਬ ਨੇ ਮੁਸੀਬਤ ਪਾਈ ਆ ਤੇ ਮੈਂ ਤੈਨੂੰ ਫੋਨ ਨਹੀਂ ਕਰੂੰ ਤੇ ਹੋਰ ਕੌਣ ਕਰੂ? ਸਿਮਰਨ ਅੱਖਾਂ ਭਰ ਆਉਂਦੀ ਆ। ਤਾਂ ਅੱਗੋਂ ਸਿਮਰਨ ਦੀ ਮਾਂ ਕਹਿੰਦੀ ਆ ਕਿ ਸਿਮਰਨ ਪੁੱਤ, ਤੂੰ ਘਰ ਨਹੀਂ ਆਉਣਾ? ਸਿਮਰਨ ਕਹਿੰਦੀ ਹੈ ਮਾਂ, ਕਿਹੜੇ ਘਰ? ਉਹ ਕਹਿੰਦੀ ਪੁੱਤ, ਆਪਣੇ ਪੇਕਿਆਂ ਦੇ ਘਰ, ਜਿੱਥੇ ਤੂੰ ਪਲੀ ਵੱਡੀ ਹੋਈ। ਕਹਿੰਦੀ ਮਾਂ, ਕੀ ਤੂੰ ਹੋਸ਼ 'ਚ ਤਾਂ ਹੈ? ਤੂੰ ਮੈਨੂੰ ਆਪਣੇ ਘਰ ਆਉਣ ਲਈ ਕਹਿ ਰਹੀ ਆ? ਤੁਸੀਂ ਤਾਂ ਮੈਨੂੰ ਤਿਆਗਤਾ ਸੀ। ਉਹ ਕਹਿੰਦੀ ਪੁੱਤ, ਗੁੱਸੇ ਦੇ ਵਿੱਚ ਮਾਂ ਪਿਓ ਆਪਣੇ ਧੀਆਂ ਪੁੱਤਾਂ ਨੂੰ ਸੌ ਕੁਝ ਕਹਿ ਦਿੰਦੇ ਆ। ਸਾਨੂੰ ਤੇਰਾ ਫੈਸਲਾ ਨਹੀਂ ਮਨਜ਼ੂਰ ਸੀ, ਅਸੀਂ ਗੁੱਸੇ ਦੇ ਵਿੱਚ ਤੈਨੂੰ ਤਿਆਗਤਾ, ਪਰ ਅੱਜ ਸਭ ਤੋਂ ਵੱਧ ਸਾਡੀ ਲੋੜ ਆ ਤੈਨੂੰ ਤੇ ਅਸੀਂ ਤੈਨੂੰ ਇਕੱਲੀ ਨੂੰ ਕਿਵੇਂ ਛੱਡ ਦਈਏ? ਤੂੰ ਘਰ ਆਈਂ, ਅਸੀਂ ਤੈਨੂੰ ਉਡੀਕਦੇ ਹਾਂ। ਤਾਂ ਸਿਮਰਨ ਕਹਿੰਦੀ ਹੈ ਕਿ ਠੀਕ ਹੈ ਮੰਮੀ, ਮੈਂ ਜ਼ਰੂਰ ਆਊਂਗੀ। ਉਹ ਆਪਣੀ ਮਾਂ ਨਾਲ ਕਾਫੀ ਟਾਈਮ ਦੁੱਖ ਸੁੱਖ ਕਰਦੀ ਆ ਤੇ ਫੋਨ ਕੱਟ ਕੇ ਆ ਜਾਂਦੀ ਆ। ਅੱਗੋਂ ਉਹਦੀ ਸੱਸ ਪੁੱਛਦੀ ਆ ਕਿ ਪੁੱਤ, ਕਿਹਦਾ ਫੋਨ ਸੀ? ਤਾਂ ਸਿਮਰਨ ਹੱਸ ਕੇ ਦੱਸਦੀ ਆ ਕਿ ਮੇਰੀ ਮਾਂ ਦਾ ਫੋਨ ਸੀ। ਉਹਦੀ ਸੱਸ ਕਹਿੰਦੀ ਵੀ ਕੀ ਕਹਿੰਦੇ ਸੀ? ਕਹਿੰਦੀ ਵੀ ਮੰਮੀ ਮੈਨੂੰ ਪਿੰਡ ਆਉਣ ਲਈ ਕਹਿੰਦੇ ਸੀ, ਘਰ ਆਉਣ ਲਈ ਕਹਿੰਦੇ ਸੀ। ਤਾਂ ਕਰਮਜੀਤ ਕਹਿੰਦੀ ਕਿ ਪੁੱਤ, ਧੀਆਂ ਪੁੱਤਾਂ ਨਾਲ ਮਾਵਾਂ ਨੂੰ ਸੌ ਗੁੱਸੇ ਹੁੰਦੇ ਆ, ਪਰ ਮਾਵਾਂ ਆਪਣੀ ਧੀਆਂ ਦੇ ਦੁੱਖ ਨਹੀਂ ਵੇਖ ਸਕਦੀਆਂ, ਵੀ ਉਹ ਸਹੀ ਕਹਿ ਰਹੇ ਆ, ਤੂੰ ਇੱਕ ਗੇੜਾ ਲਾ ਆਈ। ਤਾਂ ਸਿਮਰਨ ਕਹਿੰਦੀ ਮੰਮੀ ਜੀ ਤੁਸੀਂ ਵੀ? ਉਹ ਕਹਿੰਦੀ ਦੇਖ ਪੁੱਤ, ਤੂੰ ਇਸ ਗੱਲ ਨੂੰ ਗਲਤ ਨਾ ਲਈਂ ਕਿ ਮੈਂ ਤੈਨੂੰ ਇਸ ਘਰੋਂ ਕੱਢ ਰਹੀ ਹਾਂ, ਪਰ ਤੇਰੀ ਮਾਂ ਤੈਨੂੰ ਦੋ ਚਾਰ ਦਿਨ ਲਈ ਬੁਲਾ ਰਹੀ ਆ, ਤੈਨੂੰ ਜਾਣਾ ਚਾਹੀਦਾ। ਉਹ ਕਹਿੰਦੀ ਚੱਲ ਕੋਈ ਨਾ ਮੰਮੀ। ਇਹ ਕਹਿ ਕੇ ਉਹ ਕਹਿੰਦੀ ਮੈਂ ਡਿਊਟੀ ਜਾਣਾ, ਲੇਟ ਹੋ ਰਹੀ ਹਾਂ। ਉਹ ਆਪਣੇ ਬੇਟੇ ਦੀਪਕ ਨੂੰ ਲੈਂਦੀ ਆ, ਉਹਨੂੰ ਰਸਤੇ ਦੇ ਵਿੱਚੋਂ ਸਕੂਲ ਛੱਡਦੀ ਆ ਤੇ ਆਪ ਹਸਪਤਾਲ ਦੇ ਵਿੱਚ ਚਲੀ ਜਾਂਦੀ ਆ। ਹਸਪਤਾਲ ਦੇ ਵਿੱਚ ਬੈਠੀ ਉਹ ਆਪਣਾ ਕੰਮ ਕਰ ਰਹੀ ਸੀ ਤਾਂ ਉਹਦੇ ਕੋਲ ਇੱਕ ਨਰਸ ਆਉਂਦੀ ਆ। ਨਰਸ ਉਹਨੂੰ ਕਹਿੰਦੀ ਆ ਕਿ ਹੈਲੋ ਸਿਮਰਨ ਮੈਡਮ, ਤੁਸੀਂ ਹੋ? ਉਹ ਕਹਿੰਦੀ ਹਾਂਜੀ। ਗੱਲਾਂ ਕਰਦੀ ਆ ਤੇ ਕਹਿੰਦੀ ਆ ਕਿ ਇਸ ਕੁਰਸੀ ਤੇ ਕਿਸੇ ਦਿਨ ਸਾਹਿਬ ਹਨਾ ਕੰਮ ਕਰਦੇ ਸੀ। ਤਾਂ ਉਹਨੇ ਉੱਥੇ ਇੱਕ ਨਰਸ ਹੋਰ ਆ ਜਾਂਦੀ ਆ ਤੇ ਉਹਨੂੰ ਟੋਕਦੀ ਆ ਕਿ ਤੂੰ ਇੱਥੋਂ ਚਲੀ ਜਾ। ਤੇ ਚਲੋ ਉਹ ਚਲੀ ਜਾਂਦੀ ਆ ਤੇ ਸਿਮਰਨ ਵੀ ਬੈਠੀ ਸੋਚਦੀ ਆ ਕਿ ਇਹ ਕੁਰਸੀ ਗੁਰਦੀਪ ਦੀ ਆ, ਇੱਥੇ ਕਦੇ ਗੁਰਪ੍ਰੀਤ ਕੰਮ ਕਰਦਾ ਸੀ। ਉਹ ਗੁਰਪ੍ਰੀਤ ਨੂੰ ਉੱਥੇ ਮਹਿਸੂਸ ਕਰਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ।
ਇੱਕ ਨਰਸ ਉਹਦੇ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਇਹ ਜਿਹੜੀ ਆਈ ਸੀ ਤੇਰੇ ਕੋਲ ਪਹਿਲਾਂ ਹਨਾ, ਵੀ ਇਹਦੀਆਂ ਗੱਲਾਂ ਨੂੰ ਜ਼ਿਆਦਾ ਸੀਰੀਅਸ ਨਾ ਲਈਂ, ਤੇ ਉਹ ਤਾਂ ਇੱਦਾਂ ਹੀ ਮਜ਼ਾਕ ਕਰਦੀ ਰਹਿੰਦੀ ਆ, ਇੱਦਾਂ ਹੀ ਗੱਲਾਂ ਕਰਦੀ ਰਹਿੰਦੀ ਆ। ਸਿਮਰਨ ਕਹਿੰਦੀ, ਉਹਨਾਂ ਨੇ ਤਾਂ ਮੈਨੂੰ ਕੁਝ ਵੀ ਗਲਤ ਨਹੀਂ ਕਿਹਾ, ਉਹ ਤਾਂ ਮੇਰੇ ਤੋਂ ਗੁਰਦੀਪ ਦੀ ਗੱਲ ਕਰਦੇ ਸੀ, ਤੁਸੀਂ ਉਹਨਾਂ ਨੂੰ ਗੱਲ ਪੂਰੀ ਨਹੀਂ ਕਰਨ ਦਿੱਤੀ। ਉਹ ਕਹਿੰਦੀ, ਨਹੀਂ, ਉਹਨੂੰ ਇਹ ਨਹੀਂ ਪਤਾ ਵੀ ਕਿਹੜੇ ਸਮੇਂ ਕਿਹੜੀ ਗੱਲ ਕਰਨੀ ਆ। ਸਿਮਰਨ ਕਹਿੰਦੀ, ਕੋਈ ਗੱਲ ਨਹੀਂ, ਚਲੋ ਚਲੋ ਆਪਸ ਵਿੱਚ ਗੱਲਬਾਤ ਕਰਦੀਆਂ ਤੇ ਸਿਮਰਨ ਆਪਣੇ ਕੰਮ ਲੱਗ ਜਾਂਦੀ ਆ। ਦੁਪਹਿਰ ਨੂੰ ਫਿਰ ਸਿਮਰਨ ਦੇ ਟੇਬਲ 'ਤੇ ਚਾਹ ਆ ਜਾਂਦੀ ਆ ਤੇ ਚਾਹ ਪੀ ਕੇ ਸਿਮਰਨ ਕੰਮ ਕਰਦੀ ਆ। ਸ਼ਾਮ ਨੂੰ ਸਿਮਰਨ ਫਿਰ ਘਰ ਆ ਜਾਂਦੀ ਆ। ਘਰ ਆ ਕੇ ਉਹ ਜਦੋਂ ਵੇਖਦੀ ਆ, ਉਹਦੀ ਨਣਦ ਤੇ ਉਹਦੀ ਸੱਸ ਕੰਮ ਕਰ ਰਹੀਆਂ ਸੀ ਤੇ ਉਹ ਸਿਮਰਨ ਨੂੰ ਹਾਲ ਚਾਲ ਪੁੱਛਦੀਆਂ ਤੇ ਕਹਿੰਦੀਆਂ ਕਿ ਤੈਨੂੰ ਨੌਕਰੀ 'ਤੇ ਕੋਈ ਔਖ ਤਾਂ ਨਹੀਂ, ਤੇਰੀ ਡਿਊਟੀ ਵਧੀਆ? ਤਾਂ ਸਿਮਰਨ ਕਹਿੰਦੀ, ਹਾਂ ਵਧੀਆ। ਉਹ ਹਜੇ ਗੱਲਾਂ ਕਰ ਹੀ ਰਹੀਆਂ ਹੁੰਦੀਆਂ ਕਿ ਸਿਮਰਨ ਦੇ ਫੋਨ ਦੀ ਘੰਟੀ ਵੱਜਦੀ ਆ, ਉਹ ਫੋਨ ਕੱਟ ਦਿੰਦੀ ਆ। ਫਿਰ ਫਿਰ ਫੋਨ ਵੱਜਦਾ, ਉਹ ਫਿਰ ਫੋਨ ਕੱਟ ਦਿੰਦੀ ਆ। ਤਾਂ ਉਹਦੀ ਸੱਸ ਕਰਮਜੀਤ ਪੁੱਛਦੀ ਆ ਕਿ ਪੁੱਤ ਕਿਹਦਾ ਫੋਨ ਆ? ਤਾਂ ਸਿਮਰਨ ਕਹਿੰਦੀ ਕਿ ਮੰਮੀ ਰੋਂਗ ਨੰਬਰ ਸੀ। ਕਰਮਜੀਤ ਕਹਿੰਦੀ ਕਿ ਠੀਕ ਆ। ਉਸ ਤੋਂ ਬਾਅਦ ਫਿਰ ਚਾਰ ਪੰਜ ਵਾਰ ਫੋਨ ਵੱਜਦਾ ਤੇ ਸਿਮਰਨ ਫੋਨ ਕੱਟਦੀ ਰਹਿੰਦੀ ਆ। ਤਾਂ ਕਰਮਜੀਤ ਕਹਿੰਦੀ, ਪੁੱਤ ਰੋਂਗ ਨੰਬਰ ਤੋਂ ਇੰਨੀ ਵਾਰ ਫੋਨ ਨਹੀਂ ਆਉਂਦਾ, ਤੁਸੀਂ ਮੈਨੂੰ ਸੱਚ ਦੱਸੋ ਕਿਹਦਾ ਫੋਨ ਆ? ਤਾਂ ਸਿਮਰਨ ਕਹਿੰਦੀ ਕਿ ਮੇਰੇ ਮੰਮਾ ਦਾ ਫੋਨ ਆ। ਤਾਂ ਫਿਰ ਕਰਮਜੀਤ ਕਹਿੰਦੀ, ਤੂੰ ਚੱਕਦੀ ਕਿਉਂ ਨਹੀਂ? ਕਹਿੰਦੀ, ਮੰਮੀ ਉਹ ਮੈਨੂੰ ਉੱਥੇ ਬੁਲਾਉਣਗੇ, ਮੈਂ ਨਹੀਂ ਜਾਣਾ ਚਾਹੁੰਦੀ। ਉਹ ਕਹਿੰਦੀ, ਨਹੀਂ ਪੁੱਤ, ਉਹ ਤੇਰੀ ਮਾਂ ਗੀ, ਤੇਰੇ ਪੇਕੇ ਆ, ਤੈਨੂੰ ਜਾਣਾ ਚਾਹੀਦਾ। ਤਾਂ ਉਹ ਕਹਿੰਦੀ ਆ ਕਿ ਗੁਰਦੀਪ ਦੇ ਹੁੰਦੇ ਤਾਂ ਉਹਨਾਂ ਨੇ ਮੈਨੂੰ ਕਦੇ ਬੁਲਾਇਆ ਨਹੀਂ, ਗੁਰਦੀਪ ਨੂੰ ਤਾਂ ਉਸ ਘਰ ਪੈਰ ਨਹੀਂ ਪਾਉਣ ਦਿੱਤਾ, ਗੁਰਦੀਪ ਉਸ ਘਰ ਦਾ ਜਵਾਈ ਸੀ। ਜਦੋਂ ਉਹ ਗੁਰਦੀਪ ਦੇ ਜਿਉਂਦੇ ਜੀ ਨਹੀਂ ਮੇਰੇ ਨਾਲ ਵਰਤੇ, ਹੁਣ ਮੈਂ ਕੀ ਲੈਣਾ ਵਰਤ ਕੇ। ਤਾਂ ਕਰਮਜੀਤ ਕਹਿੰਦੀ, ਨਾ ਧੀਏ, ਇੱਦਾਂ ਨਹੀਂ ਕਹਿੰਦੇ ਹੁੰਦੇ, ਉਹ ਤੇਰੇ ਮਾਂ ਪਿਓ ਨੇ, ਉਹਨਾਂ ਨੇ ਤੈਨੂੰ ਪਾਲਿਆ ਪੜ੍ਹਾਇਆ ਹੈ ਨਾ, ਹੱਕ ਹੈ। ਚਲੋ ਮਾਂ ਪਿਓ ਨੂੰ ਇਹ ਗੱਲਾਂ ਨਹੀਂ ਮਨਜ਼ੂਰ ਹੁੰਦੀਆਂ ਤਾਂ ਉਹਨਾਂ ਦੀ ਨਾਰਾਜ਼ਗੀ ਵੀ ਜਾਇਜ਼ ਆ, ਪਰ ਜੇ ਅੱਜ ਤੈਨੂੰ ਉਹ ਬੁਲਾ ਰਹੇ ਨੇ ਤਾਂ ਤੈਨੂੰ ਜਾਣਾ ਚਾਹੀਦਾ। ਲੋਕਾਂ ਨੇ ਇਹ ਗੱਲ ਕਹਿਣੀ ਆ ਕਿ ਹੁਣ ਪੇਕੇ ਬੁਲਾਉਂਦੇ ਸੀ ਤਾਂ ਧੀ ਨੇ ਜਿਹੜਾ ਹੰਕਾਰ ਰੱਖਿਆ, ਈਗੋ ਰੱਖੀ ਵੀ ਧੀ ਗਈ ਨਹੀਂ, ਵੀ ਮੇਰੇ ਖਿਆਲ ਨਾਲ ਤੈਨੂੰ ਜ਼ਰੂਰ ਜਾਣਾ ਚਾਹੀਦਾ। ਤਾਂ ਆਪਣੀ ਸੱਸ ਦੀ ਗੱਲ ਸੁਣ ਕੇ ਸਿਮਰਨ ਕਹਿੰਦੀ, ਕੋਈ ਗੱਲ ਨਹੀਂ ਮੰਮੀ, ਮੈਂ ਸੋਚ ਲੂੰਗੀ। ਦੋ ਚਾਰ ਦਿਨ ਉਹ ਇਸੇ ਸੋਚ ਦੇ ਵਿੱਚ ਲੰਘਾ ਦਿੰਦੀ ਆ। ਜਦੋਂ ਵਾਰ-ਵਾਰ ਸਿਮਰਨ ਦੀ ਮਾਂ ਦਾ ਫੋਨ ਆਉਂਦਾ ਤਾਂ ਸਿਮਰਨ ਇੱਕ ਦਿਨ ਆਪਣੇ ਬੇਟੇ ਦੀਪਕ ਨੂੰ ਲੈ ਕੇ ਆਪਣੇ ਪੇਕੇ ਘਰ ਜਾਂਦੀ ਆ। ਪੇਕਿਆਂ ਦੀ ਦਹਿਲੀਜ਼ ਵੜਦਿਆਂ ਹੀ ਸਿਮਰਨ ਆ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹਦੇ ਉਹ ਵੇਲਾ ਯਾਦ ਆਉਂਦਾ ਜਦੋਂ ਉਹ ਉਸ ਘਰ ਦੇ ਵਿੱਚ ਖੇਡਦੀ ਹੁੰਦੀ ਸੀ, ਪੜ੍ਹਦੀ ਹੁੰਦੀ ਸੀ, ਕਿਵੇਂ ਉਹ ਭੈਣ ਭਰਾ ਲੜਦੇ, ਮਾਂ ਨੂੰ ਸ਼ਿਕਾਇਤਾਂ ਕਰਦੇ ਸੀ। ਸਾਰੀ ਜ਼ਿੰਦਗੀ ਦੀਆਂ ਜਿਹੜੀਆਂ ਗੱਲਾਂ ਨੇ ਉਹ ਉਹਦੇ ਦਿਮਾਗ 'ਚ ਆ ਜਾਂਦੀਆਂ ਤੇ ਫਿਰ ਉਹਦੇ ਉਹ ਗੱਲ ਵੀ ਯਾਦ ਆਉਂਦੀ ਆ ਜਦੋਂ ਉਸ ਘਰ ਦੇ ਵਿੱਚੋਂ ਉਹ ਆਖਰੀ ਵਾਰ ਚੋਰੀਓਂ ਗਈ ਸੀ ਗੁਰਦੀਪ ਦੇ ਨਾਲ ਵਿਆਹ ਕਰਾਉਣ, ਤੇ ਉਸ ਤੋਂ ਬਾਅਦ ਉਹਦੇ ਘਰਦਿਆਂ ਨੇ ਉਹਨੂੰ ਕੀ ਕੀ ਬਦ ਅਸੀਸਾਂ ਦਿੱਤੀਆਂ, ਕਿੰਨਾ ਉਹਨਾਂ ਨੇ ਮੰਦਾ ਸਲੂਕ ਗੁਰਦੀਪ ਨਾਲ ਕੀਤਾ, ਉਹ ਗੱਲਾਂ ਵੀ ਉਹਦੇ ਯਾਦ ਆ ਜਾਂਦੀਆਂ, ਪਰ ਉਹ ਆਪਣੇ ਦਿਲ ਤੇ ਪੱਥਰ ਰੱਖ ਲੈਂਦੀ ਆ। ਉਹਨੂੰ ਵੇਖ ਕੇ ਉਹਦੇ ਦੋਨੋਂ ਭਰਾ ਭੱਜੇ ਆਉਂਦੇ ਆ, ਉਹਦੀ ਮਾਂ ਭੱਜੀ ਆਉਂਦੀ ਆ, ਉਹਨੂੰ ਗਲ ਨਾਲ ਲਾਉਂਦੇ ਆ ਤੇ ਸਿਮਰਨ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ। ਉਹਦੇ ਭਰਾ ਤੇ ਉਹਦੀ ਮੰਮੀ ਉਹਨੂੰ ਚੁੱਪ ਕਰਾਉਂਦੇ ਆ ਤੇ ਉਹਦੀ ਭਰਜਾਈ ਉਹਦੇ ਵਾਸਤੇ ਚਾਹ ਲੈ ਕੇ ਆਉਂਦੀ ਆ ਤੇ ਉਹਦੀ ਭਰਜਾਈ ਕਹਿੰਦੀ ਆ ਕਿ ਦੀਦੀ, ਤੁਸੀਂ ਰੋਵੋ ਨਾ ਪਲੀਜ਼। ਤੇ ਸਿਮਰਨ ਸੋਚਦੀ ਆ ਕਿ ਮੈਂ ਆਪਣੀ ਭਰਜਾਈ ਨੂੰ ਕਿੱਥੇ ਤਾਂ ਸ਼ਗਨਾਂ ਨਾਲ ਵਿਆਹ ਕੇ ਜਦੋਂ ਲਿਆਂਦੀ ਆ ਉਦੋਂ ਮਿਲਣਾ ਸੀ, ਵੀ ਕਿੱਥੇ ਮੈਂ ਕਿਸ ਹਾਲਤ ਦੇ ਵਿੱਚ ਮਿਲ ਰਹੀ ਹਾਂ, ਕਿਉਂਕਿ ਇਹ ਤਕਲੀਫ ਆ ਜਿਹੜੀ ਉਹ ਸਿਮਰਨ ਹੀ ਸਮਝ ਸਕਦੀ ਸੀ। ਤੇ ਸਿਮਰਨ ਦੀ ਭਰਜਾਈ ਨੇ ਸਿਮਰਨ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਸਿਮਰਨ ਦਾ ਮਨ ਦੁਖੀ ਹੋਇਆ ਹੋਵੇ। ਉਹਨੇ ਆਪਣੀ ਨਣਦ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਗੱਲਾਂ ਕੀਤੀਆਂ। ਸਿਮਰਨ ਰੋਟੀ ਪਾਣੀ ਖਾ ਕੇ ਵਿਹਲੀ ਹੋ ਕੇ ਮੰਜੇ ਤੇ ਬੈਠੀ ਤਾਂ ਉਹਨੇ ਵੇਖਿਆ ਕਿ ਉਹਦੇ ਚਾਚਾ ਚਾਚੀ ਤੇ ਹੋਰ ਆਂਢ ਗੁਆਂਢ ਦੇ ਸਿਆਣੇ ਬਜ਼ੁਰਗ ਆ ਜਿਹੜੇ ਆ ਰਹੇ ਸੀ। ਉਹਨਾਂ ਨੂੰ ਵੇਖ ਕੇ ਸਿਮਰਨ ਆ ਜਿਹੜੀ ਉਹ ਸ਼ਰਮਿੰਦਾ ਹੁੰਦੀ ਆ, ਕਿਉਂਕਿ ਉਹ ਸੋਚਦੀ ਆ ਕਿ ਇਹ ਉਹੀ ਲੋਕ ਨੇ ਜਿਹੜੇ ਮੇਰੇ ਘਰੋਂ ਜਾਣ ਤੇ ਮੇਰੇ ਖਿਲਾਫ ਕਿੰਨਾ ਬੋਲੇ ਸੀ। ਤੇ ਉਹਨੂੰ ਇੱਕ ਵਾਰ ਇਹ ਵੀ ਲੱਗਦਾ ਕਿ ਮੇਰੀ ਸ਼ਾਇਦ ਇਸ ਸਮਾਜ ਦੇ ਵਿੱਚ ਕੋਈ ਇੱਜ਼ਤ ਨਹੀਂ, ਕੋਈ ਮਾਣ ਮਰਿਆਦਾ ਨਹੀਂ। ਪਰ ਉਹ ਆਪਣੇ ਦਿਲ ਨੂੰ ਕਰੜਾ ਕਰਦੀ ਆ ਤੇ ਉਹਦੇ ਚਾਚੇ ਤਾਏ ਉਹਦੇ ਸਿਰ ਤੇ ਹੱਥ ਰੱਖਦੇ ਆ ਤੇ ਉਹਦੇ ਭਰਾ ਉਹਨਾਂ ਕੋਲ ਕੁਰਸੀਆਂ ਲਿਆ ਕੇ ਡਾਹੁੰਦੇ ਆ ਤੇ ਬਹਿ ਜਾਂਦੇ ਆ। ਚਲੋ ਦੁੱਖ ਸੁੱਖ ਪੁੱਛਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਉਹਦਾ ਚਾਚੀ ਉਹਦੀ ਕਹਿੰਦੀ ਆ ਕਿ ਸਿਮਰਨ, ਤੇਰਾ ਘਰੋਂ ਜਾਣ ਦਾ ਫੈਸਲਾ ਬਹੁਤ ਗਲਤ ਸੀ, ਪਰ ਜੋ ਵੀ ਹੋਇਆ ਉਹਦੀ ਸਜ਼ਾ ਤੈਨੂੰ ਮਿਲ ਗਈ ਤੇ ਹੁਣ ਤੈਨੂੰ ਅੱਗੇ ਬਾਰੇ ਸੋਚਣਾ ਚਾਹੀਦਾ। ਆਪਣੀ ਚਾਚੀ ਦੀ ਇਹ ਗੱਲ ਸੁਣ ਕੇ ਸਿਮਰਨ ਕਹਿੰਦੀ, ਅੱਗੇ ਬਾਰੇ ਮਤਲਬ? ਤਾਂ ਜਿਹੜੇ ਬਜ਼ੁਰਗ ਆਏ ਹੁੰਦੇ ਆ ਉਹ ਵੀ ਕਹਿੰਦੇ ਆ ਕਿ ਹਾਂ ਪੁੱਤ, ਜੋ ਕੁਝ ਹੋਇਆ ਉਹਨੂੰ ਤੂੰ ਬੁਰਾ ਸੁਪਨਾ ਸਮਝ ਕੇ ਭੁੱਲ ਜਾ, ਹੁਣ ਤੂੰ ਆਪਣੀ ਅੱਗੇ ਦੀ ਜ਼ਿੰਦਗੀ ਬਾਰੇ ਸੋਚ। ਤਾਂ ਸਿਮਰਨ ਕਹਿੰਦੀ ਕਿ ਅੰਕਲ, ਤਾਇਆ ਜੀ, ਮੈਂ ਅੱਗੇ ਦੀ ਜ਼ਿੰਦਗੀ ਬਾਰੇ ਸੋਚ ਹੀ ਲਿਆ, ਵਧੀਆ ਮੈਨੂੰ ਨੌਕਰੀ ਮਿਲ ਗਈ ਆ, ਮੇਰਾ ਬੇਟਾ ਹੈਗਾ, ਮੈਂ ਆਪਣੇ ਬੇਟੇ ਦੇ ਸਿਰ ਤੇ ਜ਼ਿੰਦਗੀ ਕੱਢੂੰਗੀ। ਤਾਂ ਉਹਦੇ ਭਰਾ ਕਹਿੰਦੇ ਆ ਕਿ ਨਹੀਂ ਸਿਮਰਨ, ਤੂੰ ਹਰ ਵਾਰ ਆਪਣੀ ਜਿੱਦ ਪੁਗਾਈ ਆ, ਪਰ ਹੁਣ ਤੈਨੂੰ ਸਾਡੀ ਗੱਲ ਮੰਨਣੀ ਪਊ, ਅਸੀਂ ਤੇਰਾ ਰਿਸ਼ਤਾ ਕਰਨਾ ਚਾਹੁੰਦੇ ਆ, ਤੂੰ ਉਸ ਘਰ ਦੇ ਵਿੱਚ ਨਹੀਂ ਰਹਿ ਸਕਦੀ। ਸਿਮਰਨ ਕਹਿੰਦੀ ਵੀ ਉਸ ਘਰ ਦੇ ਵਿੱਚ ਮੇਰੇ ਗੁਰਦੀਪ ਦੀਆਂ ਯਾਦਾਂ ਨੇ, ਮੈਂ ਗੁਰਦੀਪ ਨੂੰ ਦਿਲੋਂ ਅਪਣਾਇਆ ਸੀ, ਉਹਦੇ ਕਰਕੇ ਮੈਂ ਤੁਹਾਡੀ ਇੱਜ਼ਤ ਨੂੰ ਦਾਗ ਲਾ ਕੇ ਚਲੀ ਗਈ। ਮੇਰੀ ਉਹ ਬਹੁਤ ਵੱਡੀ ਗਲਤੀ ਸੀ ਇਸ ਤਰ੍ਹਾਂ ਚੋਰੀਓਂ ਭੱਜ ਕੇ ਉਹਦੇ ਨਾਲ ਵਿਆਹ ਕਰਾਉਣਾ। ਮੈਂ ਤੁਹਾਡੀ ਇੱਜ਼ਤ ਰੋਲੀ ਆ, ਮੈਂ ਤੁਹਾਡੀ ਗੁਨਾਹਗਾਰ ਹਾਂ, ਪਰ ਮੈਂ ਉਸ ਗਲਤੀ ਨੂੰ ਸੁਧਾਰ ਨਹੀਂ ਸਕਦੀ ਤੇ ਮੈਂ ਗੁਰਦੀਪ ਦੀ ਸੀ ਤੇ ਗੁਰਦੀਪ ਦੀ ਹੀ ਰਹਿਣਾ, ਮੈਂ ਕਿਸੇ ਹੋਰ ਬਾਰੇ ਸੋਚ ਨਹੀਂ ਸਕਦੀ। ਤਾਂ ਉਹਦਾ ਭਰਾ ਕਹਿੰਦਾ ਕਿ ਸਿਮਰਨ, ਤੂੰ ਹਰ ਵਾਰ ਜਿੱਦ ਕੀਤੀ ਆ ਤੇ ਜਿੱਦ ਪੁਗਾਈ ਆ, ਪਰ ਇਸ ਵਾਰ ਤੈਨੂੰ ਸਾਡੀ ਗੱਲ ਮੰਨਣੀ ਪਊ। ਉਹ ਕਹਿੰਦੀ ਵੀ ਦੇਖੋ ਕਮਲ ਵੀਰੇ, ਪਹਿਲਾਂ ਵੀ ਮੈਂ ਆਪਣੇ ਫੈਸਲੇ ਆਪ ਕੀਤੇ ਆ ਤੇ ਮੇਰੀ ਜ਼ਿੰਦਗੀ ਬਾਰੇ ਸੋਚਣ ਦਾ ਸਿਰਫ ਮੈਨੂੰ ਅਧਿਕਾਰ ਆ। ਜੇ ਮੈਂ ਤੁਹਾਡੇ ਤੇ ਬੋਝ ਬਣਦੀ ਆ ਜਾਂ ਤੁਹਾਨੂੰ ਲੱਗਦਾ ਕਿ ਮੈਂ ਕਿਤੇ ਤੁਹਾਡੇ ਤੇ ਆਉਣ ਵਾਲੇ ਸਮੇਂ 'ਚ ਬੋਝ ਨਾ ਬਣ ਜਾਵਾਂ, ਤਾਂ ਤੁਸੀਂ ਇਸ ਗੱਲ ਤੋਂ ਚਿੰਤਾ ਮੁਕਤ ਰਹੋ, ਮੈਂ ਨਹੀਂ ਆਉਂਦੀ ਇੱਥੇ, ਮੈਂ ਉੱਥੇ ਹੀ ਰਹੂੰਗੀ। ਦੇਖੋ, ਉਸ ਘਰ ਦੇ ਵਿੱਚ ਮੇਰੀ ਕੁਆਰੀ ਨਣਦ ਆ, ਮੇਰੇ ਸੱਸ ਸਹੁਰਾ, ਉਹਨਾਂ ਪ੍ਰਤੀ ਮੇਰੇ ਫਰਜ਼ ਨੇ। ਜੇ ਗੁਰਦੀਪ ਅੱਜ ਸਾਨੂੰ ਛੱਡ ਕੇ ਚਲਾ ਗਿਆ ਤਾਂ ਮੈਂ ਨਹੀਂ ਉਹਨਾਂ ਨੂੰ ਛੱਡ ਸਕਦੀ। ਚਲੋ, ਇਸ ਗੱਲ ਨੂੰ ਲੈ ਕੇ ਵਾਹਵਾ ਬਹਿਸ ਹੁੰਦੀ ਆ। ਮਣੀ ਤੇ ਕਮਲ ਉਹਨੂੰ ਕਹਿੰਦੇ ਕਿ ਤੂੰ ਸੋਚ ਲਾ। ਉਹ ਕਹਿੰਦੀ, ਮੈਂ ਸੋਚ ਲਿਆ। ਤੇ ਜਦੋਂ ਉਹ ਉੱਥੋਂ ਉੱਠਣ ਲੱਗਦੀ ਆ, ਕਿਉਂਕਿ ਉਹਨੂੰ ਇਹ ਲੱਗਦਾ ਕਿ ਸਾਰੇ ਮੇਰੇ ਤੇ ਪ੍ਰੈਸ਼ਰ ਪਾਉਂਦੇ ਆ, ਤੇ ਉਹ ਆਪਣੇ ਬੇਟੇ ਦੀ ਬਾਂਹ ਫੜਦੀ ਆ ਤੇ ਆਪਣਾ ਬੈਗ ਚੁੱਕ ਕੇ ਘਰੋਂ ਬਾਹਰ ਨਿਕਲਣ ਲੱਗਦੀ ਆ। ਤਾਂ ਉਹਦੇ ਭਰਾ ਕਹਿੰਦੇ ਕਿ ਸਿਮਰਨ, ਪਹਿਲਾਂ ਤਾਂ ਅਸੀਂ ਤੈਨੂੰ ਇਸ ਘਰ 'ਚ ਆਉਣ ਦੇਤਾ, ਪਰ ਜੇ ਹੁਣ ਤੂੰ ਸਾਡੀ ਗੱਲ ਨਹੀਂ ਮੰਨੇਗੀ ਤਾਂ ਇਸ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਲਈ ਬੰਦ ਆ। ਸਿਮਰਨ ਵਾਪਸ ਮੁੜ ਕੇ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਾਂ, ਤੂੰ ਮੈਨੂੰ ਇਸੇ ਕਰਕੇ ਬੁਲਾਇਆ ਸੀ ਕਿ ਤੂੰ ਮੈਨੂੰ ਦੁਬਾਰਾ ਜਲੀਲ ਕਰਕੇ ਇਸ ਘਰੋਂ ਕੱਢ ਸਕੇ। ਤਾਂ ਉਹਦੀ ਮਾਂ ਉਹਨੂੰ ਸਮਝਾਉਂਦੀ ਆ ਕਿ ਸਿਮਰਨ, ਮੇਰੀ ਗੱਲ ਸੁਣ ਪੁੱਤ, ਤੇਰੇ ਵਾਸਤੇ ਇੱਕ ਨਾ ਇੱਕ ਵਧੀਆ ਰਿਸ਼ਤਾ ਆਇਆ, ਮੁੰਡਾ ਸਰਕਾਰੀ ਨੌਕਰੀ ਕਰਦਾ, ਤਲਾਕਸ਼ੁਦਾ ਮੁੰਡਾ ਗਾ ਤੇ ਪੰਦਰਾਂ ਹਜ਼ਾਰ ਲੈਂਦਾ ਹਨਾ, ਨੌਕਰੀ ਆ ਉਹਦੀ ਸਰਕਾਰੀ, ਤੇ ਤੂੰ ਵਧੀਆ ਸੌਖੀ ਰਹੇਂਗੀ ਪੁੱਤ, ਸਾਡੇ ਤੋਂ ਇਸ ਤਰ੍ਹਾਂ ਤੂੰ ਦੇਖੀ ਨਹੀਂ ਜਾਣੀ। ਸਿਮਰਨ ਆਪਣੀ ਮਾਂ ਨੂੰ ਆਪਣਾ ਫੈਸਲਾ ਸੁਣਾ ਕੇ ਚੱਲੀ ਜਾਂਦੀ ਆ ਕਿ ਮੈਂ ਉੱਥੇ ਹੀ ਰਹਿਣਾ ਤੇ ਮੈਂ ਆਪਣੇ ਪਰਿਵਾਰ ਦੀ ਦੇਖਭਾਲ ਕਰਨੀ ਆ। ਜਦੋਂ ਉਹ ਗੇਟ ਟੱਪ ਜਾਂਦੀ ਆ ਤਾਂ ਉਹਨੂੰ ਆਪਣੇ ਭਰਾ ਦੀ ਆਵਾਜ਼ ਸੁਣਦੀ ਆ ਕਿ ਇਹਨੇ ਪਹਿਲੇ ਦਿਨੋਂ ਆਪਣੀ ਮਰਜ਼ੀ ਕੀਤੀ ਸੀ ਤੇ ਮਰਜ਼ੀ ਕਰਨੀ ਆ, ਜਿੱਥੇ ਜਾਂਦੀ ਆ ਜਾਣ ਦਿਓ, ਅੱਜ ਤੋਂ ਬਾਅਦ ਇਹਦੇ ਨਾਲ ਕੋਈ ਰਿਸ਼ਤਾ ਨਹੀਂ। ਸਿਮਰਨ ਭਰੇ ਹੋਏ ਗਲ ਨਾਲ ਵਾਪਸ ਆਉਂਦੀ ਆਪਣੇ ਸਹੁਰੇ ਘਰ ਤੇ ਉਹ ਸੋਚਦੀ ਆਉਂਦੀ ਆ ਕਿ ਕੀ ਕੁੜੀਆਂ ਨੂੰ ਪਿਆਰ ਕਰਨ ਦਾ ਹੱਕ ਨਹੀਂ? ਪਹਿਲਾਂ ਮੈਂ ਗੁਰਦੀਪ ਨਾਲ ਪਿਆਰ ਕੀਤਾ, ਉਹਦੇ ਨਾਲ ਵਿਆਹ ਕਰਾਇਆ, ਮੇਰਾ ਉਦੋਂ ਵੀ ਵਿਰੋਧ ਹੋਇਆ। ਗੁਰਦੀਪ ਦੀ ਮੌਤ ਦਾ ਇਹਨਾਂ ਨੂੰ ਓਨਾ ਦੁੱਖ ਨਹੀਂ ਹੋਇਆ, ਇਹਨਾਂ ਨੇ ਸ਼ੁਕਰ ਮਨਾਇਆ ਕਿ ਚਲੋ ਵਧੀਆ ਹੋਇਆ। ਹੁਣ ਫਿਰ ਇਹ ਮੇਰੇ ਦੂਜੇ ਵਿਆਹ ਦੀ ਰੱਟ ਲਾਈ ਬੈਠੇ ਆ। ਇਸ ਤਰ੍ਹਾਂ ਸੋਚਦੀ ਸੋਚਦੀ ਉਹ ਆਪਣੇ ਸਹੁਰੇ ਘਰ ਪਹੁੰਚ ਜਾਂਦੀ ਆ। ਜਦੋਂ ਉਹ ਘਰ ਦੇ ਵਿੱਚ ਆਉਂਦੀ ਆ ਤਾਂ ਵੇਖਦੀ ਆ ਕਿ ਉਹਦੀ ਨਣਦ ਤੇ ਸੱਸ ਚੁੱਲ੍ਹੇ ਤੇ ਕੰਮ ਕਰ ਰਹੀਆਂ ਸੀ ਤੇ ਕਰਮਜੀਤ ਆਪਣੀ ਨੂੰਹ ਨੂੰ ਇਸ ਤਰ੍ਹਾਂ ਹਨਾ ਉਦਾਸ ਤੇ ਇੱਕਦਮ ਆਇਆ ਵੇਖ ਕੇ ਕਹਿੰਦੀ ਹੈ, ਧੀਏ, ਤੂੰ ਤਾਂ ਆ ਵੀ ਗਈ, ਤੂੰ ਤਾਂ ਤਿੰਨ ਚਾਰ ਦਿਨ ਰਹਿਣਾ ਸੀ। ਤਾਂ ਸਿਮਰਨ ਕਹਿੰਦੀ, ਮੰਮੀ, ਤੁਸੀਂ ਮੈਨੂੰ ਧੱਕੇ ਨਾਲ ਭੇਜਿਆ, ਮੈਂ ਜਾਣਾ ਨਹੀਂ ਚਾਹੁੰਦੀ ਸੀ। ਇਹ ਮੈਨੂੰ ਪਤਾ ਮੇਰੇ ਘਰਦਿਆਂ ਦੀ ਸੋਚ ਦਾ, ਤੁਸੀਂ ਹੀ ਮੇਰੇ ਤੇ ਦਬਾਅ ਬਣਾਇਆ ਕਿ ਮੈਂ ਜਾਵਾਂ। ਤਾਂ ਉਹਦੀ ਸੱਸ ਉਹਨੂੰ ਪੁੱਛਦੀ ਆ ਕਿ ਕੀ ਗੱਲ ਹੋ ਗਈ? ਤਾਂ ਉਹ ਦੱਸਦੀ ਆ ਕਿ ਮੇਰੇ ਘਰ ਦੇ ਮੇਰਾ ਦੂਜਾ ਵਿਆਹ ਕਰਨਾ ਚਾਹੁੰਦੇ ਆ। ਪਾਲੀ ਕਹਿੰਦੀ ਵੀ ਇਹ ਕਿਵੇਂ ਹੋ ਸਕਦਾ, ਉਹ ਇਹ ਫੈਸਲਾ ਕਿਵੇਂ ਲੈ ਸਕਦੇ ਆ? ਤਾਂ ਕਰਮਜੀਤ ਕਹਿੰਦੀ, ਧੀਏ, ਤੂੰ ਗੁੱਸਾ ਨਾ ਕਰੀਂ, ਉਹਨਾਂ ਨੂੰ ਹੱਕ ਆ ਇਹ ਸੋਚਣ ਦਾ, ਉਹ ਤੇਰੇ ਬਾਰੇ ਸੋਚਦੇ ਆ, ਤੇਰਾ ਬੱਚਾ ਵੱਡਾ ਹੋਊਗਾ, ਪਤਾ ਨਹੀਂ ਕਿਹੋ ਜਿਹਾ ਨਿਕਲੂਗਾ, ਅਸੀਂ ਵੀ ਪਤਾ ਨਹੀਂ ਕਿੰਨਾ ਕੁ ਚਿਰ ਹੈਗੇ ਆ, ਪਤਾ ਨਹੀਂ ਨਾ, ਮਾਂ ਪਿਓ ਦੀ ਇਹ ਚਿੰਤਾ ਹੁੰਦੀ ਆ। ਪਰ ਤੂੰ ਫਿਕਰ ਨਾ ਕਰ, ਜੇ ਤੂੰ ਇਸ ਘਰੋਂ ਨਹੀਂ ਜਾਣਾ ਚਾਹੁੰਦੀ ਤਾਂ ਤੈਨੂੰ ਕੋਈ ਬਾਹਰ ਨਹੀਂ ਕੱਢੂਗਾ, ਪਰ ਇੱਕ ਮਾਂ ਪਿਓ ਤੇ ਭਰਾ ਹੋਣ ਦੇ ਨਾਤੇ ਉਹਨਾਂ ਦਾ ਇਹ ਫਰਜ਼ ਬਣਦਾ, ਉਹ ਸੋਚ ਸਕਦੇ ਆ। ਸਿਮਰਨ ਚੁੱਪਚਾਪ ਅੰਦਰ ਚਲੀ ਜਾਂਦੀ ਆ ਤੇ ਅੰਦਰ ਜਾ ਕੇ ਰੋਣ ਲੱਗ ਜਾਂਦੀ ਆ। ਪਾਲੀ ਆਪਣੀ ਭਰਜਾਈ ਨੂੰ ਚੁੱਪ ਕਰਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਭਾਬੀ, ਤੈਨੂੰ ਕੋਈ ਵੀ ਇਸ ਘਰ ਚੋਂ ਨਹੀਂ ਭੇਜਦਾ, ਤੂੰ ਜਿੰਨਾ ਜਿਵੇਂ ਜੀਅ ਕਰੇ ਇੱਥੇ ਰਹਿ ਸਕਦੀ ਆ, ਪਰ ਹਾਂ, ਜੇ ਤੂੰ ਚਾਹੇ ਆਪਣੇ ਕੋਈ ਫਿਊਚਰ ਦਾ ਫੈਸਲਾ ਲੈਣਾ ਤਾਂ ਤੇਰੇ ਤੇ ਕੋਈ ਦਬਾਅ ਵੀ ਹੈ ਨਹੀਂ, ਤੂੰ ਚੰਗੀ ਤਰ੍ਹਾਂ ਸੋਚ ਲਾ, ਤੇਰੇ ਤੇ ਸਾਡੇ ਵੱਲੋਂ ਕੋਈ ਦਬਾਅ ਨਹੀਂ ਹੋਊਗਾ, ਜਿਵੇਂ ਤੁਸੀਂ ਰਹਿਣਾ ਚਾਹੋ ਉਵੇਂ ਰਹਿ ਸਕਦੇ ਹੋ। ਪਾਲੀ ਦੀਆਂ ਇਹ ਗੱਲਾਂ ਸੁਣ ਕੇ ਸਿਮਰਨ ਆਪਣੀ ਨਣਦ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਹੈ ਤੇ ਕਹਿੰਦੀ ਹੈ ਕਿ ਪਾਲੀ, ਤੈਨ ਮੇਰੇ ਜਿੰਨਾ ਸਮਝਣ ਵਾਲਾ ਤੇਰੇ ਬਿਨਾਂ ਇਸ ਦੁਨੀਆ ਤੇ ਕੋਈ ਨਹੀਂ। ਧੰਨਵਾਦ, ਤੂੰ ਮੈਨੂੰ ਇੰਨਾ ਸਮਝਿਆ, ਤੂੰ ਮੇਰੀ ਹਰ ਤਕਲੀਫ ਦੇ ਵਿੱਚ ਮੇਰੇ ਨਾਲ ਖੜ੍ਹੀ ਆ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।